ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਆ ਜੀ? ਲਓ ਜੀ, ਕੈਨੇਡਾ ਵੱਲੋਂ ਇੱਕ ਵੱਡੀ ਖੁਸ਼ਖਬਰੀ ਆਈ ਆ ਬਾਈ। Global talent stream visa Canada ਨੇ ਓਪਨ ਕਰ ਦਿੱਤਾ। ਦੋ ਸਾਲ ਦਾ ਵਰਕ ਪਰਮਿਟ ਆ ਬਾਈ, ਤੇ ਜਾਣੀ ਐਕਸਪੀਰੀਅੰਸ ਚਾਹੀਦਾ ਤੁਹਾਡੇ ਕੋਲ ਤਿੰਨ ਤੋਂ ਪੰਜ ਸਾਲ ਦਾ ਕਿਸੇ ਵੀ ਵਰਕ ਦੇ ਵਿੱਚ, ਤੇ ਚਾਲੀ ਤੋਂ ਪੰਜਾਹ ਹਜ਼ਾਰ ਰੁਪਈਆ ਤੁਹਾਡੀ ਸੈਲਰੀ ਚਾਹੀਦੀ ਆ, ਜਾਣੀ ਕਿ ਸਾਲ ਦਾ ਤੁਹਾਨੂੰ ਚਾਰ ਪੰਜ ਲੱਖ ਰੁਪਈਆ ਇਨਕਮ ਆਉਣੀ ਚਾਹੀਦੀ ਆ ਤੇ ਤੁਹਾਡਾ ਵੀਜ਼ਾ ਲੱਗੂਗਾ ਬਾਈ। ਪਰ ਲੱਗੂਗਾ ਚੰਗੇ ਏਜੰਟ ਕੋਲੋਂ, ਠੱਗਾਂ ਤੋਂ ਬਚੋ, ਵਧੀਆ ਏਜੰਟਾਂ ਤੋਂ ਆਪਣੀ ਫਾਈਲ ਲਵਾਓ ਜਿਹੜੇ ਜਾਣ ਦੇ ਚਾਹਵਾਨ ਨੇ। ਜਿਹਦਾ ਉਰੇ ਕੰਮ ਸੈੱਟ ਆ ਬਾਈ, ਉਹ ਇੱਥੇ ਹੀ ਰਹੋ ਪੰਜਾਬ ਦੇ ਵਿੱਚ। ਪੰਜਾਬ ਵੀ ਆਪਣਾ ਬਹੁਤ ਸੋਹਣਾ, ਇਹਨੂੰ ਵੀ ਛੱਡ ਛੱਡ ਕੇ ਨਾ ਜਾਓ। ਜਿਹਦੀ ਮਜਬੂਰੀ ਆ ਬਾਈ, ਚਲੋ ਹਨਾ, ਪੱਕੇ ਰਹਿਣ ਦੇ ਉਹ ਨਾ ਬਣਾਓ ਪ੍ਰੋਗਰਾਮ, ਮੁੜ ਕੇ ਆਓ। ਆਪਾਂ ਆਪਣੇ ਪੰਜਾਬ ਦੇ ਵਿੱਚ ਆਈਏ, ਆਪਾਂ ਆਪਣੀ ਧਰਤੀ ਦੇ ਉੱਤੇ ਆਈਏ ਬਾਈ ਵਾਪਸ, ਤੇ ਮਿਹਨਤ ਕਰੋ, ਪੈਸਾ ਕਮਾਓ ਤੇ ਵਾਪਸ ਆਪਣੇ ਘਰੇ, ਆਪਣੇ ਪੰਜਾਬ, ਆਪਣੇ ਪਿੰਡ ਆਓ। ਇਹ ਜਾਣੀ ਮੈਂ ਜਾਣਕਾਰੀ, ਚਲੋ ਮੈਂ ਪਹਿਲੀ ਵਾਰ ਇਦਾਂ ਦੀ ਵੀਡੀਓ ਬਣਾਉਣ ਲੱਗਿਆ, ਕਿਉਂਕਿ ਕਈ ਭਰਾ ਨਹੀਂ ਵੀ ਪਤਾ ਲੱਗਦਾ ਹਨਾ, ਇੰਗਲਿਸ਼ ਦੇ ਵਿੱਚ ਵੀਡੀਓ ਪਾਈ ਜਾਂਦੇ ਨੇ ਬਣਾ ਬਣਾ ਕੇ ਕਈ, ਤੇ ਨਹੀਂ ਪਤਾ ਲੱਗਦਾ ਕਈ ਭਰਾਵਾਂ ਨੂੰ। ਸੋ ਮੈਂ ਕਿਹਾ ਚਲੋ ਹਨਾ, ਦੱਸਣਾ ਆਪਣਾ ਜੋ ਆਪਾਂ ਨੂੰ ਪਤਾ ਲੱਗਿਆ, ਜਾਣਕਾਰੀ ਦੇਣੀ ਚੰਗੀ ਹੁੰਦੀ ਆ। ਤੇ ਗਲੋਬਲ ਸਟਰੀਮ ਫੇਰ ਭੁੱਲ ਗਿਆ ਮੈਂ, ਤੇ ਵੀਜ਼ਾ ਬਾਈ ਹਨਾ, ਕੈਨੇਡਾ ਨੇ ਵਰਕ ਪਰਮਿਟ ਓਪਨ ਕੀਤੇ ਦੋ ਸਾਲ ਦੇ, ਤੇ ਉਸ ਤੋਂ ਬਾਅਦ ਆਪਾਂ ਪੀਆਰ ਵੀ ਅਪਲਾਈ ਕਰ ਸਕਦੇ ਹਾਂ ਇਹ ਵੀਜ਼ੇ ਤੇ। ਤੇ ਖੁਸ਼ਖਬਰੀ ਹੈ ਇੱਕ ਪੰਜਾਬੀਆਂ ਲਈ, ਕਿਉਂਕਿ ਪੰਜਾਬੀ ਕੈਨੇਡਾ ਜਾਣ ਦੇ ਚਾਹਵਾਨ ਨੇ। ਇਹ ਪੰਜਾਬੀਆਂ ਲਈ ਨਹੀਂ ਇਕੱਲਿਆਂ ਲਈ, ਪਾਕਿਸਤਾਨ ਲਈ ਵੀ ਖੁਸ਼ਖਬਰੀ ਆ, ਪੂਰੇ ਇੰਡੀਅਨ ਲਈ ਖੁਸ਼ਖਬਰੀ ਆ। ਕੋਈ ਵੀ ਅਪਲਾਈ ਕਰ ਸਕਦਾ। ਸੋ ਮੇਰਾ ਵੀਰ ਹਨਾ, ਤੇ ਚੰਗਾ ਜਿਹਾ ਏਜੰਟ ਦੇਖ ਕੇ ਜ਼ਰੂਰ ਅਪਲਾਈ ਕਰੋ। ਦੋ ਹਜ਼ਾਰ ਪੱਚੀ ਦੇ ਵਿੱਚ ਇਹ ਨਵੇਂ ਰੂਲ ਵੀ ਕਾਫੀ ਚੇਂਜ ਹੋਏ ਨੇ, ਉਹ ਵੀ ਆਪਾਂ ਵੀਡੀਓ ਬਣਾ ਕੇ ਪਾਵਾਂਗੇ। ਜੇ ਤੁਸੀਂ ਆਹ ਵੀਡੀਓ ਨੂੰ ਪਿਆਰ ਦਓਗੇ ਬਾਈ, ਤਾਂ ਆਪਾਂ ਜੋ ਕੈਨੇਡਾ ਨਵੇਂ ਰੂਲ ਕਰਦੀ ਆ ਉਹ ਵੀ ਦੱਸਾਂਗੇ ਹਨਾ, ਉਹ ਵੀ ਗੱਲ ਕਰਿਆ ਕਰਾਂਗੇ, ਬਣਾ ਕੇ ਵੀਡੀਓ ਪਾਇਆ ਕਰਾਂਗੇ ਹਰ ਕੰਟਰੀ ਦੇ ਰੂਲਾਂ ਬਾਰੇ। ਕਿਸੇ ਵੀ ਕੰਟਰੀ ਦੇ ਤੁਸੀਂ ਕਮੈਂਟ ਕਰ ਸਕਦੇ ਹੋ, ਆਪਾਂ ਤੁਹਾਨੂੰ ਦੱਸਾਂਗੇ ਬਾਈ। ਤੇ ਫਿਲਹਾਲ ਆਹ ਵੀਡੀਓ ਸ਼ੇਅਰ ਕਰਿਓ, ਜੇ ਇਹਨੂੰ ਵਧੀਆ ਪਿਆਰ ਮਿਲਿਆ ਤਾਂ ਆਪਾਂ ਵੀਡੀਓ ਹੋਰ ਬਣਾਇਆ ਕਰਾਂਗੇ, ਤੇ ਅਲੱਗ-ਅਲੱਗ ਕੰਟਰੀਆਂ ਦੇ ਰੂਲ, ਅਲੱਗ-ਅਲੱਗ ਕੰਟਰੀਆਂ ਦੇ ਨਵੇਂ ਵੀਜ਼ੇ ਜੋ ਵੀ ਓਪਨ ਹੋਣਗੇ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ ਬਾਈ। ਠੀਕ ਆ ਜੀ, ਤੇ ਵੀਡੀਓ ਸ਼ੇਅਰ ਕਰਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਹੁਣ ਆਪਣੀਆਂ ਵੀਡੀਓ ਧੜਾ ਧੜ ਆਉਣਗੀਆਂ ਬਾਈ, ਸਪੋਰਟ ਕਰਿਓ, ਸਾਥ ਦਿਓ। ਬਹੁਤ ਸਾਲ ਹੋ ਗਏ ਹੁਣ ਤਾਂ YouTube ਚਲਾਉਂਦੇ ਨੂੰ, ਚਲੋ ਵਿੱਚ ਕੁਝ ਮਜਬੂਰੀਆਂ ਸੀ, ਛੱਡਣਾ ਪੈ ਗਿਆ, ਨਹੀਂ ਟਾਈਮ ਮਿਲਿਆ ਬਣਾਉਣ ਦਾ, ਛੱਡਣਾ ਵੀ ਪੈ ਗਿਆ, ਤਾਂ ਚਲੋ ਕਾਹਦਾ ਟਾਈਮ ਨਹੀਂ ਮਿਲਿਆ ਆਪਾਂ ਨੂੰ ਵੀਡੀਓ ਬਣਾਉਣ ਦਾ, ਤੇ ਕੁਛ ਇਦਾਂ ਦੀਆਂ ਮਜਬੂਰੀਆਂ ਸੀਗੀਆਂ ਤਾਂ ਕਰਕੇ। ਤੇ ਹੁਣ ਆਪਾਂ ਰੈਗੂਲਰ ਬਾਈ ਵੀਡੀਓ ਬਣਾਇਆ ਕਰਾਂਗੇ, ਤੇ ਜੇ ਵੀਡੀਓ ਉਹ ਬਣਾਵਾਂਗੇ ਜਿਹਦੇ ਤੋਂ ਕੁਝ ਸਿੱਖਣ ਨੂੰ, ਜਿਹਦੇ ਤੋਂ ਕੁਝ ਕੱਢਣ ਪਾਉਣ ਨੂੰ ਮਿਲੂਗਾ। ਐਵੇਂ ਅੱਲ ਫੜੱਲ ਮਾਰਨੇ ਉਹ ਤਾਂ ਚਲੋ ਸਾਨੂੰ ਵੀ ਆਉਂਦੇ ਆ, ਗਾਲਾਂ ਕੱਢਣੀਆਂ ਵੀ ਆਉਂਦੀਆਂ, ਸਾਰਾ ਕੁਝ ਆਉਂਦਾ, ਪਰ ਸੋਸ਼ਲ ਮੀਡੀਆ ਤੇ ਨਹੀਂ ਸੋਹੰਦੀਆਂ ਇਹ ਚੀਜ਼ਾਂ। ਪਰ ਤੁਸੀਂ ਚੰਗੀ ਚੀਜ਼ ਦਾ ਜੇ ਸਾਥ ਦਓਗੇ ਬਾਈ, ਬੰਦਾ ਆਪੇ ਨਹੀਂ ਗਲਤ ਪਾਸੇ ਨੂੰ ਜਾਊਗਾ।
ਠੀਕ ਆ ਮੇਰਾ ਭਰਾ, ਜਰੂਰ ਚੈਨਲ ਸਬਸਕ੍ਰਾਈਬ ਕਰਿਓ, ਵੀਡੀਓ ਸ਼ੇਅਰ ਕਰਿਓ ਵੱਧ ਤੋਂ ਵੱਧ। ਜੇ ਜਾਣਕਾਰੀ ਚੰਗੀ ਲੱਗੀ ਤਾਂ ਬਾਈ ਕਮੈਂਟ ਕਰਿਓ ਤੇ ਦੱਸਿਓ ਬਾਈ ਅਗਲੀ ਕਿਹੜੇ ਕਿਹੜੀ ਕੰਟਰੀ ਦੀ ਵੀਡੀਓ ਪਾਈਏ, ਕਿਹੜੀ ਕੰਟਰੀ ਦੇ ਨਵੇਂ ਰੂਲ ਤੇ ਨਵੇਂ ਵੀਜ਼ਿਆਂ ਬਾਰੇ ਆਪਾਂ ਜਾਣਕਾਰੀ ਦਈਏ। ਜਰੂਰ ਹਨਾ ਕਮੈਂਟ ਕਰਕੇ ਦੱਸਿਓ। ਤੇ ਇਹ ਵੀਡੀਓ ਫਿਲਹਾਲ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਤੇ ਚੰਗਾ ਜਿਹਾ ਏਜੰਟ ਦੇਖ ਕੇ ਜਰੂਰ ਅਪਲਾਈ ਕਰੋ ਤੇ ਐਕਸਪੀਰੀਅੰਸ ਬਾਈ ਵੱਧ ਸ਼ੋਅ ਕਰਿਓ ਹਨਾ। ਗੇਮ ਸਾਰੀ ਐਕਸਪੀਰੀਅੰਸ ਦੀ ਆ ਤੇ ਬੈਂਕ ਬੈਲੈਂਸ ਦੀ ਆ, ਸਾਰੀ ਕਹਾਣੀ ਬੈਂਕ ਬੈਲੈਂਸ ਦੀ ਆ ਬਾਈ। ਐਕਸਪੀਰੀਅੰਸ ਤੁਹਾਡੇ ਕੋਲ ਚੰਗਾ ਹੋਣਾ ਚਾਹੀਦਾ, ਸੈਲਰੀ ਵਧੀਆ ਹੋਣੀ ਚਾਹੀਦੀ ਆ, ਤੁਹਾਨੂੰ ਕੋਈ ਕੰਟਰੀ ਬਾਈ ਵੀਜ਼ਾ ਦੇਣ ਤੋਂ ਨਾ ਨਹੀਂ ਕਰੂਗੀ। ਬਸ ਗੇਮ ਆ ਸਾਰੀ ਸੈਲਰੀ ਦੀ। ਏਜੰਟ ਛੇਤੀ ਛੇਤੀ ਦੱਸਦੇ ਨਹੀਂ ਇਹ ਚੀਜ਼ਾਂ ਬਾਈ। ਪੰਦਰਾਂ ਵੀਹ ਹਜ਼ਾਰ ਰੁਪਈਆ ਸੈਲਰੀ ਲਵਾ ਦਿੰਦੇ ਨੇ ਤੇ ਉਹਦੇ ਨਾਲ ਕੀ ਬਣਦਾ? ਉਹ ਸਾਰਾ ਠੱਗੀ ਦਾ ਮਸਾਲਾ। ਚਾਲੀ ਪੰਤਾਲੀ ਹਜ਼ਾਰ, ਪੰਜਾਹ ਹਜ਼ਾਰ ਸੈਲਰੀ ਮਹੀਨੇ ਦੀ ਹੋਣੀ ਚਾਹੀਦੀ ਆ ਬਾਈ, ਤਾਂ ਤੁਹਾਨੂੰ ਕਿਸੇ ਨੇ ਵਰਕ ਪਰਮਿਟ ਦੇਣਾ, ਨਹੀਂ ਤੁਹਾਨੂੰ ਵਰਕ ਪਰਮਿਟ ਨਹੀਂ ਦੇਣਾ ਕਿਸੇ ਕੰਟਰੀ ਨੇ। ਇਨਕਮ ਹੋਣੀ ਚਾਹੀਦੀ ਆ ਤੁਹਾਡੀ ਚਾਰ ਪੰਜ ਲੱਖ ਰੁਪਈਆ ਸਾਲ ਦੀ। ਤੇ ਜ਼ਰੂਰ ਹਨਾ ਚੈਨਲ ਸਬਸਕ੍ਰਾਈਬ ਕਰਿਓ, ਜਾਣਕਾਰੀ ਵਧੀਆ ਲੱਗੀ ਤਾਂ ਸ਼ੇਅਰ ਵੀ ਕਰ ਦਿਓ, ਕਮੈਂਟ ਕਰਿਓ, ਲਾਈਕ ਕਰਿਓ ਤੇ ਲਵ you ਆ ਸਾਰਿਆਂ ਦਾ। ਨਾਲ ਕਮੈਂਟ ਕਰਕੇ ਦੱਸਿਓ ਅਗਲੀ ਵੀਡੀਓ ਆਪਾਂ ਕਿਹੜੀ ਕੰਟਰੀ ਦੀ ਬਣਾਈਏ। ਧੰਨਵਾਦ ਬਾਈ, ਲਵ you ਆ। ਜਰੂਰ ਸ਼ੇਅਰ ਕਰਿਓ ਬਾਈ ਵੀਡੀਓ ਤੇ ਰਿਕੁਐਸਟ ਆ ਤੁਹਾਡੇ ਮੂਹਰੇ, ਵੀਡੀਓ ਸ਼ੇਅਰ ਕਰਿਓ ਬਾਈ ਹਨਾ। ਚਲੋ ਕਿਸੇ ਨੂੰ ਜਾਣਕਾਰੀ ਮਿਲੇ, ਕਿਸੇ ਦਾ ਭਲਾ ਹੋ ਜਵੇ, ਇਹ ਤੋਂ ਵਧੀਆ ਕੁਝ ਨਹੀਂ ਹੁੰਦਾ ਹੁੰਦਾ। ਸੋ ਮੇਰਾ ਵੀਰ ਵੀਡੀਓ ਸ਼ੇਅਰ ਕਰਿਓ ਸਾਰੇ ਭਰਾ। ਧੰਨਵਾਦ ਬਾਈ।